ਫਾਜ਼ਿਲਕਾ ਦੇ ਬਾਰਡਰ ਰੋਡ ਤੇ ਇੱਕ ਮੈਡੀਕਲ ਸਟੋਰ ਤੇ ਅੱਜ ਪੁਲਿਸ ਅਤੇ ਡਰੱਗ ਇੰਸਪੈਕਟਰ ਵੱਲੋਂ ਛਾਪਾ ਮਾਰਿਆ ਗਿਆ ਅਤੇ ਇੱਥੇ ਚੈਕਿੰਗ ਕੀਤੀ ਗਈ। ਜਦ ਇਸ ਬਾਰੇ ਦੇ ਵਿੱਚ ਡਰੱਗ ਇੰਸਪੈਕਟਰ ਤੋਂ ਜਾਣਕਾਰੀ ਲੈਣੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੁਲਿਸ ਨਾਲ ਲੈ ਕੇ ਆਈ ਹੈ, ਉਹ ਖੁਦ ਨਹੀਂ ਆਏ। ਉਧਰ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਇਹ ਉਹਨਾਂ ਦੀ ਰੂਟੀਨ ਚੈਕਿੰਗ ਹੈ ਅਤੇ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਡਰੱਗ ਇੰਸਪੈਕਟਰ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ।
ਅਸੀਂ ਪੁਲਿਸ ਨਾਲ ਆਏ ਪਾਰਟੀ।
ਜੀ।
ਪੁਲਿਸ ਸਾਨੂੰ ਲੈ ਕੇ ਆਈ ਹੈ ਕਿ ਇੱਥੇ ਸ਼ਿਕਾਇਤ ਆਉਂਦੇ ਰਹਿੰਦੀ, ਇਹਨਾਂ ਨੂੰ ਚੈੱਕ ਕੀਤਾ ਹੈ।
ਅੱਛਾ ਜੀ।
ਤੇ ਹਲੇ ਇਨ ਪ੍ਰੋਸੈਸ ਆ, ਤੁਹਾਨੂੰ ਕੰਪਲੀਟ ਕਰਕੇ ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਕਿ ਅਸੀਂ ਰਿਕਵਰ ਕੀਤਾ ਤੇ ਸਾਡੀ ਫਾਈਂਡਿੰਗ ਸੀ।
ਠੀਕ ਹੈ।
ਸੂਚਨਾ ਕਿਸ ਕਿਸ ਤਰ੍ਹਾਂ ਦੀ ਸੀ?
ਪੁਲਿਸ?
ਸਰ, ਪੁਲਿਸ ਦੀ ਸੀ।
ਅੱਛਾ, ਚੈੱਕ ਕੀ ਕੀ ਕਰ ਰਹੇ ਹੋ ਤੁਸੀਂ?
ਅਸੀਂ ਸਰ ਰਿਕਾਰਡ ਚੈੱਕ ਕਰ ਰਹੇ ਹਾਂ ਕਿ ਸੇਲ ਪਰਚੇਜ਼ ਵਗੈਰਾ, ਕਿੰਨੀ ਸੇਲ ਹੈ, ਕਿੰਨੀ ਪਰਚੇਜ਼ ਹੈ, ਠੀਕ ਹੈ, ਉਹ ਕਿੰਨਾ ਬੈਲੈਂਸ ਹੈ, ਉਹ ਸਾਰਾ ਚੈੱਕ ਕਰ ਰਹੇ ਹਾਂ।
ਹੁਣ ਤੱਕ ਕੁਝ ਮਿਲਿਆ ਸਰ?
ਹਾਲੇ ਸਾਨੂੰ ਮਤਲਬ ਚੈਕਿੰਗ ਹੋ ਰਹੀ ਹੈ।
ਠੀਕ।
ਫਿਲਹਾਲ ਤੁਹਾਨੂੰ ਦੱਸ ਲੈਂਦੇ ਹਾਂ।
ਠੀਕ।
ਥੋੜਾ ਲੈਂਥੀ ਪ੍ਰੋਸੀਜਰ ਹੈ ਨਾ।
ਹਾਂ, ਕੋਈ ਗੱਲ ਨਹੀਂ, ਕਰ ਲਓ, ਕਰ ਲਓ, ਬਸ ਠੀਕ ਹੈ।
ਦੇਖੋ, ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਗਵਰਨਮੈਂਟ ਦੀ ਮੁਹਿੰਮ ਛੇੜੀ ਹੋਈ ਹੈ, ਇਹਦੇ ਮੁਤਾਬਕ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਮੈਡੀਕਲ ਸਟੋਰ ਨੇ ਜਿਨ੍ਹਾਂ ਦੇ ਪਾਸ NRX ਦਾ ਲਾਇਸੈਂਸ ਹੈਗਾ, ਅਕਸਰ ਅਸੀਂ ਡਰੱਗ ਇੰਸਪੈਕਟਰ ਨੂੰ ਲੈ ਕੇ ਉਹ ਮੈਡੀਕਲ ਸਟੋਰਾਂ ਦੀ ਚੈਕਿੰਗ ਕਰਾਉਂਦੇ ਰਹੀਦਾ, ਤਾਂ ਜੋ ਜਿਹੜੇ NRX ਦੇ ਜਿਹੜੇ ਮੈਡੀਕਲ ਸਟੋਰ ਜਿਨ੍ਹਾਂ ਕੋਲ ਇਹ ਮਾਨਤਾ ਪ੍ਰਾਪਤ ਲਾਇਸੈਂਸ ਨੇ, ਉਹ ਕੋਈ ਜਿਹੜੀਆਂ ਦਵਾਈਆਂ ਪ੍ਰਤੀਬੰਧਿਤ ਨੇ ਉਹਨਾਂ ਦੇ ਦੁਰਵਰਤੋਂ ਨਾ ਕਰਨ। ਅੱਜ ਉਸ ਲੜੀ ਦੇ ਤਹਿਤ ਜਿਹੜੇ NRX ਦੇ ਜਿਨ੍ਹਾਂ ਕੋਲ ਲਾਇਸੈਂਸ ਨੇ, ਅੱਜ ਉਹ ਦੁਕਾਨਾਂ ਦੀ ਅਸੀਂ ਚੈਕਿੰਗ ਕਰਵਾ ਰਹੇ ਹਾਂ।
ਕਿੰਨੇ ਮੈਡੀਕਲ ਤੇ ਤੁਸੀਂ ਜਾ ਰਹੇ ਹੋ?
ਇਹ ਆਪਣੇ ਤਿੰਨ ਚਾਰ ਮੈਡੀਕਲ ਨੇ ਆਪਣੇ ਸ਼ਹਿਰ 'ਚ ਜਿਨ੍ਹਾਂ ਦੇ ਪਾਸ NRX ਦਾ ਲਾਇਸੈਂਸ ਹੈਗਾ, ਅਸੀਂ ਉਹ ਹੀ ਤਕਰੀਬਨ ਚੈੱਕ ਕਰ ਰਹੇ ਹਾਂ।
ਇਹਦੇ 'ਚ ਰਹਿ ਕੀ ਜਾਂਦਾ, ਮਤਲਬ ਮੇਨ ਫੋਕਸ ਕਿੱਥੇ ਰਹਿੰਦਾ ਤੁਹਾਡਾ?
ਜਿਹੜੀਆਂ ਪ੍ਰਤੀਬੰਧਿਤ ਦਵਾਈਆਂ, NRX ਦਾ ਮਤਲਬ ਨਾਰਕੋਟਿਕਸ ਜਿਹੜੀਆਂ ਦਵਾਈਆਂ ਆਉਂਦੀਆਂ, ਉਹ ਕਿੰਨਾ ਬਿੱਲ ਤੇ ਇਹਨਾਂ ਦੇ ਕੋਲ ਆਈਆਂ ਤੇ ਕਿੰਨੇ ਇਹਨਾਂ ਨੇ ਅੱਗੇ ਵੇਚੀਆਂ, ਉਹ ਡਰੱਗ ਇੰਸਪੈਕਟਰ ਦਾ ਕੰਮ ਹੈ, ਉਹ ਚੈੱਕ ਕਰਕੇ ਫਿਰ ਸਾਨੂੰ ਦੱਸਦਾ। ਜੇ ਕੋਈ ਇਹਦਾ ਕੋਈ ਲੱਗਦਾ ਸਾਨੂੰ ਡਾਊਟ ਹੁੰਦਾ, ਉਹਦੇ ਮੁਤਾਬਕ ਇਹ ਆਪਦੇ ਵਿਭਾਗੀ ਕਾਰਵਾਈ ਵੀ ਕਰਦੇ ਆ, ਜੇ ਸਾਡੇ ਕਰਨ ਯੋਗ ਕਾਰਵਾਈ ਹੋਵੇ ਤੇ ਅਸੀਂ ਵੀ ਆਪਦੀ ਕਾਰਵਾਈ ਕਰੀਦਾ।
ਸਰ, ਸ਼ਹਿਰ ਦੀ ਗੱਲ ਕਰ ਲਈਏ ਤਾਂ ਕੋਈ ਕਿਸ ਤਰ੍ਹਾਂ ਦੀ ਸ਼ਿਕਾਇਤ ਵੀ ਆਉਂਦੀ ਹੈ, ਤੁਹਾਡੇ ਕੋਲ ਪਹੁੰਚਦੀ ਹੈ, ਕਿਸ ਤਰ੍ਹਾਂ ਦੀ ਅੱਗੇ ਕਾਰਵਾਈ ਰਹਿੰਦੀ ਹੈ?
ਦੇਖੋ, ਉਹ ਤਾਂ ਤੁਸੀਂ ਵੀ ਜਾਣਦੇ ਹੋ, ਜਿਸ ਤਰ੍ਹਾਂ ਸਾਡੇ ਕੋਲ ਕੋਈ ਸ਼ਿਕਾਇਤਾਂ ਆਉਂਦੀਆਂ, ਅਸੀਂ ਕਾਰਵਾਈ ਵੀ ਆਪਾਂ ਕਰਦੇ ਰਹੀਦਾ ਤੇ FIR ਵੀ ਦਰਜ ਕਰੀ ਰਹੀਦਾ, ਪਰ ਜਿਹੜੇ ਇਸ ਤਰ੍ਹਾਂ ਦੀਆਂ ਚੈਕਿੰਗਾਂ ਇਹ ਸਾਡੀਆਂ ਗਾਹੇ ਬਗਾਹੇ ਚੱਲਦੀਆਂ ਰਹਿੰਦੀਆਂ ਮੈਡੀਕਲ ਸਟੋਰ।
ਕਾਰਵਾਈ ਹੋ ਰਹੀ ਹੈ, ਚੈਕਿੰਗ ਹੋ ਰਹੀ ਹੈ।
ਇਹ ਚੈਕਿੰਗ ਰੂਟੀਨ ਚੈਕਿੰਗ ਹੈ ਜੀ, ਜਿਹੜਾ ਪੰਜਾਬ ਸਰਕਾਰ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਖਿਲਾਫ ਚੱਲਦੀ ਵੀ ਕਾਰਵਾਈ। ਇਹ ਪੰਜਾਬ ਪੁਲਿਸ ਲੈ ਕੇ ਆਈ ਅੱਜ ਇਹਨਾਂ ਸਾਡੇ ਡਰੱਗ ਇੰਸਪੈਕਟਰ ਜੀ ਨੂੰ। ਇਹ ਡਰੱਗ ਇੰਸਪੈਕਟਰ ਆਏ ਨੇ ਫਾਜ਼ਿਲਕਾ ਜੀ ਨਵੇਂ, ਰਵੀ ਗੁਪਤਾ ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੂੰ ਅੱਜ ਐਸਐਚਓ ਸਾਹਿਬ ਨੇ ਕਿਹਾ ਵੀ ਚੈਕਿੰਗ ਕਰਨੀ ਹੈ, ਉਹ ਆ ਗਏ ਚੈੱਕ ਕਰਨ। ਕੋਈ ਦਿੱਕਤ ਨਹੀਂ, ਕੁਛ ਨਹੀਂ ਅਜੇ ਤੱਕ ਮਿਲਿਆ ਇਸ ਤਰ੍ਹਾਂ ਦੇ ਜਿਹੜੇ ਦੇ ਪਿੱਛੇ ਇਹਨਾਂ ਨੂੰ ਕੋਈ ਕਾਰਵਾਈ ਕਰਨੀ ਪਵੇ।
ਕਿਸ ਤਰ੍ਹਾਂ ਦੀ ਜਾਂਚ ਕਿਸ ਤਰ੍ਹਾਂ ਦੀ ਚੱਲ ਰਹੀ ਹੈ, ਕਿਸ ਤਰ੍ਹਾਂ?
ਸਰ, ਪਤਾ ਕੀ, ਇਹਨਾਂ ਕੋਲ ਨਾ ਇੱਕ ਆਪਣੇ ਜਿਵੇਂ ਸਪੈਸ਼ਲ ਲਾਇਸੈਂਸ ਸਾਡਾ ਹੈਗਾ, ਇੱਕ ਲਾਇਸੈਂਸ ਜਿਹੜਾ ਆਮ ਸਾਡਾ ਡਰੱਗ ਡਿਪਾਰਟਮੈਂਟ ਦਾ ਹੁੰਦਾ ਹੈ, ਇੱਕ ਪਰਮਿਸ਼ਨ ਦਾ ਹੁੰਦਾ ਹੈ ਵੀ ਜਿਹਦੇ ਚ ਕੀ ਟ੍ਰੈਮਾਡੋਲ, ਟਪੈਂਟਾਡੋਲ ਗੋਲੀਆਂ ਵਗੈਰਾ ਆ ਜਾਂਦੀਆਂ ਨੇ। ਉਹ ਚੈਕਿੰਗ ਇੱਥੇ ਫਾਜ਼ਿਲਕਾ 'ਚ ਆਪਣੇ ਤਿੰਨ ਚਾਰ ਲਾਇਸੈਂਸ ਹੀ ਹੈਗੇ ਨੇ। ਉਹ ਗਾਹਕ ਹੁਣ ਵੇਖੋ ਲੈ ਜਾਂਦਾ ਜਿਹੜਾ ਦਵਾਈ ਵੀ ਇਹਨਾਂ ਕੋਲੋਂ, ਉਹ ਕੋਈ ਇੱਕ ਦੀ ਜਗ੍ਹਾ ਦੋ ਖਾ ਜਾਵੇ, ਉਹ ਤਾਂ ਹੁਣ ਅਸੀਂ ਕੁਝ ਕਹਿ ਨਹੀਂ ਸਕਦੇ ਉਹਨਾਂ ਨੂੰ। ਉਹ ਕਈ ਕੁਝ ਕੰਪਲੇਂਟ ਕਰ ਦਿੰਦਾ ਵੀ ਹਾਂਜੀ ਆਹ ਵੇਚ ਰਿਹਾ ਨਸ਼ਾ। ਉਹ ਨਸ਼ਾ ਨਹੀਂ, ਇਹਨਾਂ ਕੋਲ ਪਰਮਿਸ਼ਨ ਹੈ, ਉਹ ਸਰਕਾਰ ਵੱਲੋਂ ਕੋਈ ਪਰਚੀ ਹਸਪੀਟਲ ਦੀ ਆਉਂਦੀ ਹੈ ਤੇ ਉਹਨਾਂ ਨੂੰ ਹੀ ਦਵਾਈ ਦਿੰਦੇ ਨੇ।
ਯਾਨੀ ਕਿ ਉਹ ਪਰਚੀ ਤੇ ਹੀ?
ਪਰਚੀ ਤੇ ਦਵਾਈ ਦਿੱਤੀ ਜਾਂਦੀ, ਵਰਨਾ ਨਹੀਂ ਦਿੰਦੇ। ਨਾ ਨਾ ਜੀ ਨਾ। ਉਹ ਰੂਟੀਨ ਚੈਕਿੰਗ ਹੈ ਉਹ, ਕਿਉਂਕਿ ਪਰਮਿਸ਼ਨ ਉਹਨਾਂ ਤਿੰਨ ਚਾਰ ਮੈਡੀਕਲਾਂ ਤੇ ਹੀ ਹੈ ਸਿਰਫ।
ਇਹ ਸਿਰਫ ਇੱਕ ਦੁਕਾਨ ਤੇ ਚੈਕਿੰਗ ਕੀਤੀ ਗਈ?
ਵੇਖੋ ਹੁਣ ਇਹ ਤਾਂ ਮੈਂ ਨਹੀਂ ਕੁਝ ਕਹਿ ਸਕਦਾ ਜੀ, ਅਸੀਂ ਤਾਂ ਇੱਕੋ ਹੀ ਹੈ, ਬਾਕੀ ਡਿਪਾਰਟਮੈਂਟ ਨੂੰ ਪਤਾ ਜੀ ਕਿੰਨਾ ਕੁ ਪੁਲਿਸ ਡਿਪਾਰਟਮੈਂਟ ਕਿੱਥੇ ਲੈ ਜਾਂਦਾ ਉਹਨਾਂ ਨੂੰ।
ਇਸ ਤੋਂ ਪਹਿਲਾਂ ਕਿੰਨੀ ਵਾਰੀ ਚੈਕਿੰਗ ਹੋ ਚੁੱਕੀ ਹੈ ਜੀ ਇਹਨਾਂ ਦੀ?
ਪੰਜਾਬ 'ਚ ਨਾਰਮਲ ਚੈਕਿੰਗ ਹੁੰਦੀਆਂ ਰਹਿੰਦੀਆਂ ਨੇ ਇਹ ਤਾਂ।
ਇਸ ਦੁਕਾਨ ਦੀ ਕਿੰਨੀ ਵਾਰੀ ਹੋ?
ਅੱਗੇ ਦੋ ਤਿੰਨ ਵਾਰੀ ਤਾਂ ਹੋ ਚੁੱਕੀ ਹੈ ਇਸ ਦੁਕਾਨ ਦੀ। ਹਾਂਜੀ।
ਪਹਿਲਾਂ ਕੋਈ ਮਾਮਲਾ ਸਾਹਮਣੇ ਆਇਆ?
ਨਹੀਂ ਜੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ। ਨਾਰਮਲ ਦੇਖੋ, ਜਿਹੜੇ ਪਰਮਿਸ਼ਨ ਹੈਗੀ ਉਹਨਾਂ ਨੇ ਰਿਕਾਰਡ ਦਿਖਾ ਰਹੇ ਨੇ ਸਾਰਾ, ਡਰੱਗ ਡਿਪਾਰਟਮੈਂਟ ਰਿਕਾਰਡ ਮੰਗਿਆ, ਉਹਨਾਂ ਨੂੰ ਦਿਖਾਤਾ ਉਹਨਾਂ ਨੂੰ ਸਾਰਾ ਉਵੇਂ।
ਐਜ਼ ਏ ਪ੍ਰਧਾਨ ਦੇ ਤੌਰ ਦੇ ਉੱਤੇ ਕਿਸ ਤਰ੍ਹਾਂ ਦੀ ਗਾਈਡਲਾਈਨ ਰਹਿੰਦੀ ਹੈ ਤੁਹਾਨੂੰ ਮੈਡੀਕਲ ਸਟੋਰਾਂ?
ਸਰ, ਅਸੀਂ ਤਾਂ ਜਿਵੇਂ ਸਾਨੂੰ ਡਿਪਾਰਟਮੈਂਟ ਵੱਲੋਂ, ਡਰੱਗ ਡਿਪਾਰਟਮੈਂਟ ਵੱਲੋਂ ਗਾਈਡਲਾਈਨ ਆਉਂਦੀ ਨਾ ਜੀ ਵੀ ਅੱਜ ਇਹ ਤੁਸੀਂ ਆਈਟਮਾਂ ਨਹੀਂ ਵੇਚਣੀਆਂ। ਹੁਣ ਪਿੱਛੇ ਇੱਕ ਸਾਨੂੰ ਬੁਪਰਾਨੋਰਫਿਨ ਗੋਲੀ ਜਿਹੜੀ ਆਮ ਡਿਸਪੋਜ਼ੇਬਲ ਲੱਗੀ ਹੈ, ਉਹ ਲੋਕ ਜਿਭ ਥੱਲੇ ਰੱਖ ਕੇ ਖਾਣ ਵਾਲੀ ਹੈ, ਉਹ ਹੈਗੀ ਸਿਰਫ ਨਸ਼ਾ ਛੁਡਾਉਣ ਵਾਲਿਆਂ ਵਾਸਤੇ। ਹੁਣ ਲੋਕਾਂ ਨੇ ਕੀ ਕੀਤਾ ਜੀ, ਉਹ ਸਰਕਾਰ ਵੱਲੋਂ ਮਿਲਦੀ ਹੈ ਉੱਥੋਂ ਨਸ਼ਾ ਛੁਡਾਊ ਕੇਂਦਰ ਤੋਂ, ਉਹ ਕੀ ਲੋਕ ਕਰਦੇ ਨੇ, ਉਹਨਾਂ ਨੂੰ ਗੋਲੀ ਨੂੰ ਲੈ ਕੇ ਸਿਰਿੰਜ ਭਰ ਕੇ ਲਗਾਉਣ ਲੱਗ ਪਏ, ਜਿਹਦੇ ਨਾਲ ਡੈਥ ਹੁੰਦੀ ਹੈ। ਸਾਡੇ ਸਰਕਾਰ ਨੇ ਇਹ ਵੀ ਕਹਿਤਾ ਜੇ ਕਿਸੇ ਕੋਲ ਉਹ ਵੀ ਲਾਇਸੈਂਸ ਹੈਗਾ ਨਾ, ਉਹ ਵੀ ਉਹਦੀ ਨਹੀਂ ਵੇਚਣੀ ਆਪਾਂ।
ਅੱਛਾ।
ਜੇ ਕੋਈ ਜਿਵੇਂ ਆਪਣੇ ਜਿਹੜੀਆਂ ਗੋਲੀਆਂ ਸਾਡੀਆਂ ਆਉਂਦੀਆਂ ਨੇ ਟ੍ਰੈਮਾਡੋਲ ਡਿਸਪਰਸੇਬਲ ਟੈਬਲੇਟ, ਸਾਡੇ ਟਪੈਂਟਾਡੋਲ ਡਿਸਪਰਸੇਬਲ ਟੈਬਲੇਟ, ਸਾਡੀ ਸਰਕਾਰ ਨੇ ਉਹ ਵੀ ਕਹਿਤਾ ਵੀ ਤੁਸੀਂ ਇਹ ਵੀ ਨਾ ਵੇਚੋ। ਸਾਡਾ ਮੈਡੀਕਲ ਅੱਜਕੱਲ੍ਹ ਉਹਨੂੰ ਵੀ ਨਹੀਂ ਵੇਚ ਰਿਹਾ।
ਨਹੀਂ, ਕੋਈ ਦਾਇਰਾ ਹੁੰਦਾ ਹੈ ਦਵਾਈਆਂ ਵੇਚਣ ਦਾ ਕਿ ਕਿਸੇ ਦਾਇਰੇ ਤੱਕ ਹੀ ਵੇਚ ਸਕਦਾ ਹੈ ਜਾਂ ਉਸ ਤੋਂ ਜ਼ਿਆਦਾ ਵੀ?
ਨਹੀਂ ਨਹੀਂ, ਇਹ ਸਾਡੇ ਕੋਲ 500 ਗੋਲੀ ਪਰਮਿਸ਼ਨ ਹੁੰਦੀ ਹੈ ਇੱਕ ਦਿਨ ਵੀ, ਜਿਵੇਂ ਅੱਜ ਇੱਕ ਦਿਨ 'ਚ 500 ਗੋਲੀ ਰੱਖ ਸਕਦਾ ਹੈ ਦੁਕਾਨ ਤੇ। ਉਹ ਪਰਚੀ ਡਾਕਟਰ ਦੀ ਤੇ ਵੇਚਣਾ, ਵਰਨਾ ਨਹੀਂ ਵੇਚ ਸਕਦੇ ਅਸੀਂ।
ਉਹਦਾ ਸੇਲ ਦਾ ਰਿਕਾਰਡ ਵੀ ਹੋਏਗਾ ਵੀ ਰੂਟੀਨ ਵਿੱਚ ਕਿਵੇਂ ਸੇਲ?
ਹਾਂ, ਸੇਲ ਉਹ ਟੋਟਲੀ ਵਿਖਾ ਰਹੇ ਨੇ ਜੀ, ਸੇਲ ਪਰਚੇਸ ਟੋਟਲ ਵਿਖਾਤਾ ਉਹਨਾਂ ਨੇ ਤਾਂ।
ਫਿਰ ਸ਼ਿਕਾਇਤ ਕਿਸ ਤਰ੍ਹਾਂ ਲੋਕ ਕਰ ਜਾਂਦੇ ਨੇ ਫਿਰ ਕਿਸ ਤਰ੍ਹਾਂ?
ਲੋਕ ਸਰ ਪਤਾ ਕੀ ਜਿਨ੍ਹਾਂ ਦਾ, ਵੇਖੋ ਗੱਲ ਇਹ ਜੀ, ਤੁਸੀਂ ਹੁਣ ਲੈ ਕੇ ਜਾਓ ਕੋਈ ਦਵਾਈ, ਹੁਣ ਤੁਹਾਡੇ ਮੂੰਹ ਤੇ ਲਿਖਿਆ ਨਹੀਂ ਹੋਇਆ, ਤੁਸੀਂ ਅੱਜ ਸਹੀ ਦਵਾਈ ਲਈਏ, ਤੁਸੀਂ ਅੱਗੋਂ ਕਿਸੇ ਨੂੰ ਵੇਚ ਦਿਓ, ਉਹਦੇ 'ਚ ਸਾਡੇ ਦੁਕਾਨਦਾਰ ਦਾ ਕੀ ਕਸੂਰ ਹੈ? ਇਹ ਚੀਜ਼ ਦੱਸੋ ਤੁਸੀਂ। ਉਹ ਲੋਕ ਉਹ ਮਰ ਜਾਂਦੇ ਨੇ ਵਿਚਾਰੇ ਬਿਨਾਂ ਗੱਲ ਤੋਂ।
ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਨੋਰਮਲ ਕਾਰਵਾਈ ਸਾਡੇ ਵਾਸਤੇ, ਕੋਈ ਖਾਸ ਗੱਲ ਸਾਡੇ ਵਾਸਤੇ ਆਮ ਨੋਰਮਲ ਗੱਲ ਹੈ ਜੀ, ਇਹ ਤਾਂ ਚਲਦੀਆਂ ਰਹਿੰਦੀਆਂ ਕਾਰਵਾਈਆਂ ਜੀ ਇਹ ਤਾਂ।
ਮਤਲਬ ਹੁਣ ਤਾਂ ਆਦਤ ਪੈ ਗਈ ਹੈ।
ਬਿਲਕੁਲ ਜੀ, ਇਹ ਐਵੇਂ ਸਮਝ ਲਓ ਸਾਨੂੰ ਤਾਂ ਆਦਤ ਪੈ ਗਈ ਜੀ। ਤੇ ਸਾਨੂੰ ਇਹ ਹੀ ਹੈ ਬਸ, ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਇਹ ਕਵਾਂਗੇ, ਤੁਹਾਨੂੰ ਜਿੱਥੋਂ ਮਿਲਦੀ ਸ਼ਿਕਾਇਤ ਸਹੀ, ਤੁਸੀਂ ਉਹ ਦੁਕਾਨਾਂ ਜ਼ਰੂਰ ਚੈੱਕ ਕਰਾਓ। ਹੁਣ ਤੁਸੀਂ ਜਿੰਨਾ ਮਰਜ਼ੀ ਕਹੋ ਪ੍ਰੈਗਾ ਲੈਣਾ, ਕੈਪਸੂਲ ਲੈਣੇ, ਕੋਈ ਜੀ ਆਮ ਮਾਰਕੀਟ 'ਚ ਵਿਕਦੇ ਪਏ ਨੇ, ਜਿਹੜੇ ਲੋਕ ਵੇਚਦੇ ਪਏ ਨੇ ਸੜਕਾਂ ਤੇ, ਉਹਨਾਂ ਨੂੰ ਕਿਉਂ ਨਹੀਂ ਪਕੜਦੇ?
ਕੌਣ ਵੇਚਦਾ ਹੈ?
ਆਮ ਲੋਕ ਰੂਟੀਨ ਦੇ ਵਿੱਚ ਜਿਹੜੇ ਮੈਡੀਕਲ ਤੋਂ ਸਟੋਰ ਪਰ ਆਮ ਲੋਕੀ, ਆਮ ਲੋਕ ਜਿਹੜੇ ਵੇਚਦੇ ਪਏ ਨੇ, ਉਹ
ਮੈਡੀਕਲ ਸਟੋਰ ਤੋਂ ਬਾਹਰ? ਅੱਛਾ, ਕਿੱਥੋਂ ਆਉਂਦੀਆਂ, ਕਿੱਥੋਂ ਆ?
ਫਿਰ ਉਹ ਸਪਲਾਈ ਕਿੱਥੋਂ ਲੈ ਰਹੇ ਨੇ?
ਰਾਜਸਥਾਨ, ਹਰਿਆਣਾ, ਜਿੰਨੀ ਮਰਜ਼ੀ ਲਓ, ਉਹ ਆਈ ਜਾਂਦੀ ਆਉਂਦੀ ਪਈ ਹੈ, ਹਾਂਜੀ।
ਅੱਛਾ, ਮਤਲਬ ਖੁੱਲੇ 'ਚ ਵਿਕ ਰਹੀ ਹੈ? ਅੱਛਾ।
ਅਸੀਂ ਤਾਂ ਕਹਿੰਦੇ ਉਹਨਾਂ ਨੂੰ ਪਕੜੋ ਸਗੋਂ, ਜੇ ਸਾਡਾ ਕੋਈ ਬੰਦਾ ਉਹਨਾਂ ਨੂੰ ਦਿੰਦਾ ਹੈ, ਤਾਂ ਅਸੀਂ ਕਹਿੰਦੇ ਉਹਨੂੰ ਵੀ ਪਕੜੋ, ਅਸੀਂ ਉਹਦੇ ਮਗਰ ਨਹੀਂ ਆਵਾਂਗੇ।
ਯਾਨੀ ਕਿ ਤੁਹਾਡਾ ਸਹਿਯੋਗ ਰਹੇਗਾ ਪੂਰਾ?
ਬਿਲਕੁਲ, ਮੈਂ ਤਾਂ ਤੁਹਾਨੂੰ ਕਹਿ ਰਿਹਾ ਸੀ, ਅਸੀਂ ਉਹਦੇ ਬਿਲਕੁਲ ਮਗਰ ਨਹੀਂ ਆਵਾਂਗੇ।
ਠੀਕ। ਕੀ ਨਾਮ ਹੈ ਗੁਰਨੇਮ sir?
Bal Krishan Kataria, President, Chemist Association Fazilka.